ਤੇ ਉਧਰ ਮੋਹਾਲੀ ਦੇ ਫੇਸ 1 ਸਥਿਤ ਇੱਕ ਹੋਟਲ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਹੈ ਜਿਹੜੀ ਬਰਾਮਦ ਕੀਤੀ ਗਈ ਹੈ, ਜਿਸ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਉੱਥੇ ਹੀ ਜਾਣਕਾਰੀ ਦੇ ਮੁਤਾਬਕ ਮ੍ਰਿਤਕਾ ਦੀ ਪਹਿਚਾਣ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੁਨੀਤਾ ਵਜੋਂ ਹੋਈ ਹੈ। ਉੱਥੇ ਹੀ ਪੁਲਿਸ ਦੀ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਸੁਨੀਤਾ ਇੱਕ ਵਿਅਕਤੀ ਅਤੇ ਕਰੀਬ 5 ਸਾਲ ਦੇ ਬੱਚੇ ਦੇ ਨਾਲ ਬੁੱਧਵਾਰ ਰਾਤ ਨੂੰ ਹੋਟਲ ਦੇ ਕਮਰੇ ਦੇ ਵਿੱਚ ਰੁਕੀ ਸੀ ਤੇ ਸਵੇਰ ਦੇ ਸਮੇਂ ਜਦੋਂ ਕਮਰੇ ਦੇ ਵਿੱਚੋਂ ਕੋਈ ਬਾਹਰ ਨਹੀਂ ਨਿਕਲਿਆ ਤਾਂ ਹੋਟਲ ਸਟਾਫ ਨੇ ਚੈੱਕ ਕੀਤਾ, ਦੇਖਿਆ ਕਿ ਸੁਨੀਤਾ ਦੀ ਲਾਸ਼ ਹੈ ਜਿਹੜੀ ਪਈ ਹੋਈ ਹੈ ਅਤੇ ਉਸ ਦੇ ਨਾਲ ਰਾਤ ਦੇ ਸਮੇਂ ਕਮਰੇ 'ਚ ਰੁਕਿਆ ਵਿਅਕਤੀ ਵੀ ਗਾਇਬ ਸੀ। ਸੋ ਵਿਅਕਤੀ ਗਾਇਬ ਹੈ ਜਿਹੜਾ ਇਹ ਦੱਸਿਆ ਗਿਆ ਹੈ। ਉੱਥੇ ਹੀ ਸੁਨੀਤਾ ਦੇ ਗਲੇ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਗਾਇਬ ਹੋਏ ਵਿਅਕਤੀ ਦੀ ਪਹਿਚਾਣ ਹੈ ਜਿਹੜੀ ਕਰ ਲਈ ਗਈ ਹੈ ਤੇ ਪੁਲਿਸ ਇਸ ਮਾਮਲੇ ਨੂੰ ਹੁਣ ਗੰਭੀਰਤਾ ਦੇ ਨਾਲ ਲੈ ਕੇ ਪੂਰੀ ਜਾਂਚ ਪੜਤਾਲ ਕਰਦੀ ਨਜ਼ਰ ਆ ਰਹੀ ਹੈ। ਇਸ ਮੌਕੇ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਗੱਲਬਾਤ ਕਰਦਿਆਂ ਕੀ ਕੁਝ ਜਾਣਕਾਰੀ ਦਿੱਤੀ ਆ, ਆਓ ਜਾਣਦੇ ਹਾਂ।
ਤੇ ਕੀ ਕੀ ਇਨਫੋਰਮੇਸ਼ਨ?
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂ ਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ 'ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ 3-4 ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਹਾਲੇ ਤੱਕ?
ਗਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ। ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ ਕੀ ਹੈ।
सर, कितनी की एज है लड़की की?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ 30 ਹੋਏਗੀ।
ਸਰ, ਇਹਨਾਂ ਨੇ ਆਧਾਰ ਕਾਰਡ ਲਿਆ ਹੀ ਹੋਣਾ ਮਤਲਬ ਜਿਵੇਂ।
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ, ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਮਰਡਰ ਹੋਇਆ, ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ। ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ।